ਹਾਂਜੀ ਦੋਸਤੋ, ਤੋਕੜ ਗੱਭਣ ਮੱਝ ਦਿਖਾ ਰਹੇ ਆ ਜੀ। ਦੂਜੇ ਸੂਏ ਸੂਈ ਆ, ਤੀਜੇ ਦੀ ਖਾਤਰ ਮਿੱਤਰੋ ਗੱਭਣ ਹੈ। ਦੋਨੇ ਟਾਈਮਾਂ ਦਾ ਚਾਰ ਕਿਲੋ ਦੁੱਧ ਹੈ। ਸਾਢੇ ਕੁ ਤਿੰਨ ਮਹੀਨਿਆਂ ਦੀ ਮਿੱਤਰੋ ਗੱਭਣ ਹੈ ਤੇ ਕੱਦ ਮਿੱਤਰੋ ਦਰਮਿਆਨਾ, ਥਣ ਲੇਵੇ ਦੀ ਪੂਰੀ ਸਾਫ਼ ਹੈ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਪਿੰਡ ਮਾੜੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਮਹਿਰਾਜ ਤੋਂ ਪੰਜ ਛੇ ਕਿਲੋਮੀਟਰ ਤੇ, ਇਧਰੋਂ ਨਥਾਣੇ ਤੋਂ ਦਸ ਬਾਰਾਂ ਕਿਲੋਮੀਟਰ ਤੇ ਇਹ ਪਿੰਡ ਆਉਂਦਾ। ਨਹਿਰ ਦੇ ਉੱਤੇ ਇਹ ਪਿੰਡ ਹੈ ਤੇ ਬਾਈ ਗੁਲਾਬ ਦੇ ਘਰੋਂ ਇਹ ਤੁਹਾਨੂੰ ਤੀਜੇ ਸੂਏ ਸੂਣ ਵਾਲੀ ਤੋਕੜ ਗੱਭਣ ਆਪਾਂ ਮੱਝ ਦਿਖਾ ਰਹੇ ਹਾਂ ਤੇ ਮਗਰ ਮਿੱਤਰੋ ਕੱਟੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਦੋਨੇ ਟਾਈਮ ਮਿਲਦੀ ਆ, ਦੋਨੇ ਟਾਈਮਾਂ ਦਾ ਮਿੱਤਰੋ ਚਾਰ ਕਿਲੋ ਦੁੱਧ ਆ, ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ। ਕੱਦ ਦਰਮਿਆਨਾ, ਸਿਹਤ ਪੱਖੋਂ ਵੀ ਥੋੜੀ ਜਿਹੀ ਫਿੱਕੀ ਹੈ, ਸਿੰਗਾਂ ਦੀ ਮਿੱਤਰੋ ਸੋਹਣੀ ਹੈ। ਮੁੱਲ ਬਾਈ ਨੇ ਛਿਹੱਤਰ ਹਜ਼ਾਰ ਕੀਤਾ, ਛਿਹੱਤਰ ਦੇ ਵਿੱਚੋਂ ਥੋੜਾ ਘਣਾ ਸੋੜ ਸੱਪਾ ਹੋ ਜਾਣਾ। ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਥਣਾਂ ਦੀ ਪੂਰੀ ਸਾਫ਼ ਹੈ, ਵੈਸੇ ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਹੈ। ਆਹ ਮਿੱਤਰੋ ਮਗਰ ਕੱਟੀ ਹੈ ਤੇ ਫਿਰ ਕਹਿੰਦੇ ਵੀ ਚਾਰ ਕਿਲੋ ਦੋਨੇ ਟਾਈਮਾਂ ਦਾ ਦੁੱਧ ਹੈ। ਚੁਰਾਨਵੇਂ ਛੇ ਸੌ ਪੰਤਾਲੀ ਪਚਾਸੀ ਛੇ ਸੌ ਅੱਸੀ ਬਾਈ ਦਾ ਨੰਬਰ ਹੈ, ਚੁਰਾਨਵੇਂ ਛੇ ਸੌ ਪੰਤਾਲੀ ਪਚਾਸੀ ਛੇ ਸੌ ਅੱਸੀ। ਤੇ ਪਿੰਡ ਹੈਗਾ ਜੀ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।